ਜਿਵੇਂ ਅਸੀਂ ਦੱਸਿਆ ਵੀ ਤੁਹਾਡਾ ਬੇਟਾ ਸਫਾਈ ਕਰਮਚਾਰੀ ਸੀ, ਸੀਵਰੇਜ 'ਚ ਗਿਰ ਗਿਆ ਸੀ 2 ਸਾਲ ਪਹਿਲਾਂ।
ਹਾਂਜੀ ਹਾਂ। ਸਾਨੂੰ ਤਾਂ ਦੇਖੋ ਜੀ ਮੌਤ ਤੇ ਹੀ ਲੈ ਕੇ ਗਏ ਨੇ।
ਅੱਛਾ।
ਹਾਂ, ਸਾਨੂੰ ਕੋਈ ਪਤਾ ਨਹੀਂ ਵੀ ਕਿਵੇਂ ਮਰਿਆ ਉਹ, ਕਿਵੇਂ ਨਾ ਮਰਿਆ।
ਕਾਹਦਾ ਖਰਚਾ ਮੰਗਦੇ ਸੀ ਉਹ?
ਖਰਚਾ ਮੰਗਦੇ ਸੀ ਤੇਲ ਤੂਲ ਦਾ ਵੀ, ਅਸੀਂ ਆਹ ਧਰਨਾ ਲਾਇਆ ਗਾ, ਟੈਂਟਾਂ ਦਾ ਵੀ ਦਿੱਤਾ ਖਰਚਾ ਉਹਨਾਂ ਨੇ,
ਹੂੰ ਹੂੰ।
ਅੱਛਾ,
ਸਾਰਾ ਕਾਸੇ ਦਾ ਖਰਚਾ ਕੱਟ ਗਏ, ਹੈ ਤੀ ਫਰੀ ਉਹ।
ਜਿਹੜਾ ਉਹ ਸਰਕਾਰ ਦੇ ਵੱਲੋਂ ਦੇ ਦਿੱਤਾ ਗਿਆ, ਪਰ ਫਿਰ ਕੀ ਦਿੱਕਤ ਆਈ?
ਦਿੱਕਤ ਕੀ ਆਉਣੀ ਹੈ ਜੀ, ਇਹਨਾਂ ਨੇ ਜਿਹੜੇ ਮੂਹਰਲੇ ਤੀਗੇ ਇਹਨਾਂ ਨੇ ਵਿੱਚੋਂ ਖਾ ਪੀ ਲਏ, 1,80,000 ਰੁਪਈਆ ਖਾ ਗਈ ਸਾਡਾ।
ਕਹਿੰਦੇ ਪਰਿਵਾਰ ਦੇ ਵਿੱਚ ਵੀ ਫੁੱਟ ਪੈ ਗਈ ਇਹ ਪੈਸੇ ਆਉਣ ਤੋਂ ਬਾਅਦ, ਉਹਦਾ ਕੀ ਕਾਰਨ ਬਣਿਆ ਮਾਤਾ?
ਹਾਂ, ਉਹ ਕਹਿੰਦੇ ਮੈਨੂੰ ਦੇ ਪੈਸੇ, ਮੈਨੂੰ ਦੇ, ਨਾ ਵੰਡਤਾ ਨਾ ਮੇਰੀ ਹਜੇ ਜਗ੍ਹਾ ਤੇ ਕਬਜ਼ਾ ਕਰ ਰੱਖੇਗਾ।
ਤੁਹਾਡੇ ਨਾਲ ਜਿਵੇਂ ਤੁਸੀਂ ਕਿਹਾ ਬਦਸਲੂਕੀ ਕਰਦੇ ਆ, ਗਾਲੀ ਗਲੋਚ ਕਰਦੇ ਆ।
ਹਾਂ ਜੀ, ਮਾਰ ਕਟਾਈ ਵੀ ਕਰਦੇ ਨੇ ਆਪ 2 ਸਾਲ 3 ਸਾਲ ਹੋ ਗਏ ਜੀ, ਪਹਿਲਾਂ ਵੀ ਅਸੀਂ ਕੁੱਟੇ ਆ।
ਖੌਤੀ ਕਾਮਰੇਡ ਨੇ ਡੀਲ ਕੀਤਾ। ਫਿਰ ਇਹਨਾਂ ਨੂੰ ਕਿਹਾ ਜਾਂਦਾ, ਕੁੱਟ ਕਟਾਪੇ ਤੋਂ ਬਾਅਦ MLR ਕੱਟੀ ਜਾਂਦੀ ਹੈ, ਇਹਨਾਂ ਦੀ ਸੁਣਵਾਈ ਨਹੀਂ ਹੁੰਦੀ। ਇਹਨਾਂ ਦੇ ਪੈਸੇ, ਇਹਨਾਂ ਦੇ ਜੁੱਤੀਆਂ, ਮਤਲਬ ਕਿ ਇਹਨਾਂ ਦਾ ਹੀ ਸਿਰ, ਪੂਰੀ ਫੁੱਲ ਗੁੰਡਾਗਰਦੀ ਕੀਤੀ ਹੈ। ਮਾਤਾ ਨੂੰ ਪਤਾ ਵੀ ਕੌਣ ਕੌਣ ਆਏ। ਫਿਰ ਮੈਨੂੰ ਇਹਨਾਂ ਦਾ ਫੋਨ ਆਇਆ ਤੇ ਫਿਰ ਮੈਂ ਸਵੇਰੇ ਗਈ, ਉਹ ਵੀ ਅਸੀਂ ਨੇ ਕੰਪਲੇਂਟ ਦਿੱਤੀ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸੰਧੂ। ਪਿੰਡ ਛਾਜਲੀ ਸੁਨਾਮ ਦੇ ਵਿੱਚ ਇਸ ਵਕਤ ਖੜੀ ਹੋਈ ਹਾਂ। ਇਹ ਮਾਤਾ ਮੇਰੇ ਨਾਲ ਮੌਜੂਦ ਹੈ। ਦਰਅਸਲ ਇਸ ਮਾਤਾ ਦਾ ਪੁੱਤਰ 25 ਸਾਲਾਂ ਦੀ ਉਸ ਦੀ ਉਮਰ ਸੀ, ਉਹ ਇੱਕ ਸਫਾਈ ਕਰਮਚਾਰੀ ਸੀ, ਸੀਵਰੇਜ ਵਿੱਚ ਡਿੱਗ ਜਾਂਦਾ ਹੈ। ਅੱਜ ਤੋਂ 2 ਸਾਲ ਪਹਿਲਾਂ ਮਾਤਾ, 2 ਸਾਲ ਪਹਿਲਾਂ ਸੀਵਰੇਜ 'ਚ ਡਿੱਗ ਜਾਂਦਾ ਤੇ ਉਹਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਸਰਕਾਰ ਵੱਲੋਂ ਮੁਆਵਜ਼ਾ ਹੈ ਜਿਹੜਾ ਉਹ 7 ਲੱਖ ਰੁਪਏ ਦਾ ਦਿੱਤਾ ਜਾਂਦਾ, ਪਰ ਉਹ ਮਾਤਾ ਦੇ ਕੋਲ ਆਉਣ ਤੋਂ ਪਹਿਲਾਂ ਖੁਰਦ-ਬੁਰਦ ਹੋ ਜਾਂਦਾ ਹੈ। ਕੌਣ ਉਹ ਲੋਕ ਹੈ ਜਿਹੜੇ ਇਸ ਮਾਤਾ ਦੇ ਪੁੱਤ ਦਾ ਜਿਹੜਾ ਉਹ ਪੈਸਾ ਸੀ, ਜਾਂ ਕਹਿ ਸਕਦੇ ਹਾਂ ਕਿ ਇਸ ਮਾਤਾ ਨੂੰ ਥੋੜਾ ਬਹੁਤੀ ਧਰਵਾਸ ਹੋਣੀ ਸੀ, ਕਿਉਂਕਿ ਪੁੱਤ ਤੇ ਉਸ ਕੀਮਤ ਦੇ ਨਾਲ ਕਿਸੇ ਵੀ ਕੀਮਤ ਵਾਪਸ ਨਹੀਂ ਲਿਆਂਦਾ ਜਾ ਸਕਦਾ, ਪਰ ਚਲੋ ਗਰੀਬ ਪਰਿਵਾਰ ਹੈ, ਥੋੜੀ ਆਰਥਿਕ ਸਹਾਇਤਾ ਹੋ ਜਾਂਦੀ ਹੈ ਇੰਨੇ ਨਾਲ, ਤੇ ਉਹ ਪੈਸਾ ਜਿਹੜਾ ਉਹ ਖੁਰਦ-ਬੁਰਦ ਹੋ ਜਾਂਦਾ ਹੈ। ਕਿਹਨਾਂ ਦੁਆਰਾ ਕੀਤਾ ਗਿਆ, ਕੀ ਮਾਮਲਾ ਸੀ, ਸਾਰੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ। ਸੁਖਦੇਵ ਕੌਰ।
ਜੀ ਮਾਤਾ, ਇਹ ਜਿਵੇਂ ਅਸੀਂ ਦੱਸਿਆ ਵੀ ਤੁਹਾਡਾ ਬੇਟਾ ਸਫਾਈ ਕਰਮਚਾਰੀ ਸੀ, ਸੀਵਰੇਜ 'ਚ ਗਿਰ ਗਿਆ ਸੀ 2 ਸਾਲ ਪਹਿਲਾਂ, ਤੇ ਉਸ ਤੋਂ ਬਾਅਦ ਫਿਰ ਮੁਆਵਜ਼ਾ ਸਰਕਾਰ ਦੇ ਵੱਲੋਂ ਦਿੱਤਾ ਗਿਆ, ਕਿੰਨਾ ਸੀ ਔਰ ਕੀ ਘਟਨਾ ਵਾਪਰੀ ਫਿਰ?
ਹਾਂਜੀ ਹਾਂ, ਹਾਂ 7 ਲੱਖ ਮਿਲਿਆ ਤੀ ਜੀ।
7 ਲੱਖ ਮਿਲਿਆ ਸੀ, ਆਸਾਨੀ ਨਾਲ ਦੇਤਾ ਸੀ ਜਾਂ ਤੁਹਾਨੂੰ ਕੋਈ ਉਹਦੇ ਵਾਸਤੇ ਵੀ ਮਤਲਬ ਮੁਸ਼ੱਕਤ ਕਰਨੀ ਪਈ?
ਹਾਂ,
ਖੱਜਲ ਖੁਆਰੀ ਹੋਣਾ ਪਿਆ ਤੁਹਾਨੂੰ ਉਹਦੇ ਵਿੱਚ।
ਕੁਛ ਦਿੱਤਾ ਜੀ ਥੋੜਾ ਜਿਹਾ, ਤੇ 3 ਲੱਖ ਸਾਨੂੰ ਉਹਨਾਂ ਨੇ ਦਿੱਤਾ ਸੀ ਠੇਕੇਦਾਰ ਨੇ।
ਹੂੰ ਹੂੰ।
ਅੱਛਾ, ਮਤਲਬ ਸਰਕਾਰ ਨੇ ਕੁਝ ਪੈਸਾ ਦਿੱਤਾ, 3 ਲੱਖ ਠੇਕੇਦਾਰ ਤੋਂ ਦਵਾਇਆ ਸੀ।
ਹਾਂ ਹਾਂ ਹਾਂ, ਦਵਾਇਆ ਤਾ।
ਅੱਛਾ, ਇਹ ਘਟਨਾ ਕਿਵੇਂ ਵਾਪਰੀ ਸੀ ਮਾਤਾ?
ਸਾਨੂੰ ਤਾਂ ਦੇਖੋ ਜੀ ਮੌਤ ਤੇ ਹੀ ਲੈ ਕੇ ਗਏ ਨੇ।
ਅੱਛਾ।
ਹਾਂ, ਸਾਨੂੰ ਕੋਈ ਪਤਾ ਨਹੀਂ ਵੀ ਕਿਵੇਂ ਮਰਿਆ ਉਹ, ਕਿਵੇਂ ਨਾ ਮਰਿਆ ਗਾ।
ਕਿੱਥੇ ਕੰਮ ਕਰ ਰਿਹਾ ਸੀ ਤੁਹਾਡਾ ਪੁੱਤਰ ਮਾਤਾ?
ਲਹਿਰੇ ਤੀ, ਲਹਿਰੇ ਤੀ,
ਲਹਿਰੇ।
ਲਹਿਰੇ।
ਹਾਂ।
ਤੇ ਕੀ ਕਾਹਦਾ ਨਿਰਮਾਣ ਚੱਲ ਰਿਹਾ ਸੀ ਜਿਹਦੇ ਵਿੱਚ ਉਹ ਕੰਮ ਕਰ ਰਹੇ ਸੀ ਜਾਂ ਕੀ ਕੰਮ ਚੱਲ ਰਿਹਾ ਸੀ?
ਉਹ ਸਫਾਈ ਕਰ ਰਹੀ ਤੀ।
ਅੱਛਾ, ਸੀਵਰੇਜ ਦੀ ਸਫਾਈ ਚੱਲਦੀ ਸੀ।
ਹਾਂ, ਸੀਵਰ ਦੀ। ਉਹ ਸਾਨੂੰ ਕਹਿੰਦੇ ਵੀ ਗੈਂ ਚੜਿਆ ਗਾ,
ਹੂੰ।
ਅੱਛਾ
ਗੈਂ ਚੜ ਕੇ ਮਰਿਆ ਗਾ।
ਅੱਛਾ।
ਮਾਤਾ,
6 ਦਿਨ ਤਾਂ ਸਾਨੂੰ ਮੁੰਡੇ ਦਾ ਮੂੰਹ ਵੀ ਨਹੀਂ ਦਿਖਾਇਆ ਤੀ।
ਅੱਛਾ।
6 ਦਿਨ ਬਿਲਕਦੇ ਰਹੇ ਅਸੀਂ।
ਹੂੰ।
ਅੱਛਾ, 6 ਦਿਨਾਂ ਬਾਅਦ ਪਤਾ।
ਹਾਂ, 6 ਦਿਨਾਂ ਬਾਅਦ ਪਤਾ ਲੱਗਿਆ। ਵਕਤ ਅਸੀਂ ਉਹਦੀ ਗਏ ਤੀ ਵੀ ਸਾਨੂੰ ਮੁੰਡੇ ਦਾ ਮੂੰਹ ਵੀ ਨਹੀਂ ਦੇਖਣ ਦਿੱਤਾ ਹੈਗਾ ਉਹਨਾਂ ਨੇ।
ਹੂੰ। ਅੱਛਾ।
ਮਾਤਾ ਵਿਆਹਿਆ ਸੀ ਕਿ ਨਹੀਂ?
ਕਮਾਰਾ ਤੀ।
ਅੱਛਾ, ਕੁਮਾਰਾ ਸੀ, ਠੀਕ ਹੈ।
ਹਾਂ
ਅੱਛਾ, ਫਿਰ ਮੁਆਵਜ਼ਾ ਜਿਹੜਾ ਉਹ ਸਰਕਾਰ ਦੇ ਵੱਲੋਂ ਦੇ ਦਿੱਤਾ ਗਿਆ, ਪਰ ਫਿਰ ਕੀ ਦਿੱਕਤ ਆਈ?
ਹਾਂ। ਦਿੱਕਤ ਕੀ ਆਉਣੀ ਹੈ ਜੀ, ਇਹਨਾਂ ਨੇ ਜਿਹੜੇ ਮੂਹਰਲੇ ਤੀਗੇ ਇਹਨਾਂ ਨੇ ਵਿੱਚੋਂ ਖਾ ਪੀ ਲਏ, 1,80,000 ਰੁਪਈਆ ਖਾ ਗਈ ਸਾਡਾ।
ਕੌਣ ਸੀ ਮੂਰਲੇ, ਜਿਹੜੇ ਕਿਹੜੇ ਮੂਰਲੇ ਬੰਦੇ ਦੀ ਗੱਲ ਕਰਦੇ ਤੁਸੀਂ?
ਕੌਣ ਕੌਣ ਸੀ ਮੂਹਰਲੇ?
ਉਹ ਇੱਕ ਤਾਂ ਖੜੇ ਵਧੀਆ ਤੀਗਾ, ਇੱਕ ਬਿੱਟੂ ਸੀ ਖੋਖਰ ਵਾਲਾ ਤੇ ਇੱਕ ਉਹ ਤੀ ਮੁੰਡਾ ਸਟਰੀਟ ਗੋ ਹੈਪੀ।
ਹੂੰ। ਹੂੰ।
ਇਹ ਤੁਹਾਨੂੰ ਕਿਵੇਂ ਟੱਕਰੇ? ਤੁਹਾਡੇ ਨਾਲ ਤੁਹਾਨੂੰ ਕਿਵੇਂ ਜਾਣਦੇ ਸੀ ਇਹ?
ਇਹ ਧਰਨੇ ਚ ਤੀਗੇ, ਗੋਬਿੰਦ ਨੇ ਟਕਰਾਈ ਤੀ ਸਾਨੂੰ।
ਧਰਨਾ ਕਿਹੜਾ ਧਰਨਾ ਮਾ?
ਗੋਬਿੰਦ ਕੌਣ ਹੈ ਜੀ? ਗੋਬਿੰਦ ਕੌਣ ਹੈ?
ਗੋਬਿੰਦ ਸਾਜਰੀ ਕਾਮਰੇਟਾ, ਕਾਮਰੇਟਾ ਜਿਹੜਾ।
ਗੋਬਿੰਦ ਛਾਜਲੀ। ਹੂੰ।
ਅੱਛਾ, ਨਹੀਂ ਮਤਲਬ ਇਹਨਾਂ ਨੇ ਧਰਨਾ ਲਾਇਆ ਸੀ ਤੁਹਾਡੇ ਹੱਕ 'ਚ?
ਹਾਂ, ਧਰਨਾ ਲਾਇਆ ਤੀ ਇਹਨਾਂ ਨੇ।
ਕਿਉਂ ਲਾਇਆ ਸੀ ਮਾਤਾ? ਕੀ ਪੈਸੇ ਨਹੀਂ ਮਿਲ ਰਹੇ ਸੀ ਪਹਿਲਾਂ?
ਕਹਿੰਦਾ ਮਿਲਦੇ ਨਹੀਂ ਤੀ, ਇਹ ਤਾਂ ਧਰਨਾ ਲਾਇਆ।
ਹੂੰ।
ਅੱਛਾ, ਜਦੋਂ ਪੁੱਤ ਦੀ ਮੌਤ ਹੋ ਜਾਂਦੀ ਹੈ ਫਿਰ ਸਰਕਾਰ ਵੱਲੋਂ ਮੁਆਵਜ਼ਾ ਸੌਖਾ ਨਹੀਂ ਦਿੱਤਾ ਗਿਆ, ਯਾਨੀ ਕਿ ਕਿੰਨਾ ਚਿਰ ਮਾਤਾ ਧਰਨਾ ਚੱਲਦਾ ਰਿਹਾ?
ਹਾਂ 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 ਹਾਂ। 2 ਮਹੀਨੇ।
ਅੱਛਾ, ਫਿਰ
ਤੇ ਫਿਰ ਮਾਤਾ, ਤੁਹਾਨੂੰ ਇਹ ਕਿਵੇਂ ਪਤਾ ਲੱਗਿਆ ਵੀ ਤੁਹਾਡੇ ਪੁੱਤ ਦੇ ਜਿਹੜੇ ਤੁਸੀਂ ਦੱਸ ਰਹੇ ਹੋ ਵੀ ਮੁਆਵਜ਼ੇ ਵਜੋਂ ਤੁਹਾਨੂੰ ਉਹ ਸਰਕਾਰ ਨੇ ਜਿਹੜੇ ਪੈਸੇ ਦਿੱਤੇ ਨੇ, ਤੁਹਾਨੂੰ ਕਿਹਨੇ ਦੱਸਿਆ ਸੀ ਵੀ ਇੰਨੇ ਪੈਸੇ ਆਏ ਨੇ?
ਉਹ ਸਾਨੂੰ ਇੰਨਾ ਨਹੀਂ ਦੱਸਿਆ ਸੀਗਾ ਜਿਹੜਾ ਠੇਕੇਦਾਰ ਸੀਗਾ ਵੀ ਇੰਨੇ ਪੈਸੇ ਆਏ ਨੇ।
ਹੂੰ।
ਪਹਿਲਾਂ ਤਾਂ 18 ਲੱਖ ਕਹਿੰਦੇ ਸੀਗੇ, 18 ਤੋਂ ਫਿਰ ਇਹ ਘੱਟ ਗਏ, ਫਿਰ ਇਹਨਾਂ ਨੇ ਸੱਤੇ ਦਿੱਤਾ ਸਾਨੂੰ।
ਅੱਛਾ। ਹੂੰ। ਅੱਛਾ।
ਅੱਛਾ, ਸਾਥੀ ਉਹਦੇ ਚੋਂ 1,70,000 ਦੀ ਹੇਰਾਫੇਰੀ,
ਮਤਲਬ
1,80,000।
ਅੱਛਾ,
80,000 ਦੀ ਹੇਰਾਫੇਰੀ ਹੋਈ ਹੈ।
ਹਾਂ, ਹੇਰਾ ਫੇਰੀ ਹੋ ਗਈ।
ਅੱਛਾ,
ਬਾਕੀ ਪੈਸੇ ਤੁਹਾਨੂੰ ਮਿਲ ਗਏ ਸੀ?
ਹਾਂ, ਮਿਲ ਗਏ ਤੀ ਥੋੜੇ ਜਿਹੇ, ਥੋੜੇ ਜਿਹੇ ਦਿੱਤੇ ਨੇ।
ਫਿਰ ਮਾਤਾ ਤੁਸੀਂ 420 ਦਾ ਪਰਚਾ ਨਹੀਂ ਕਟਵਾਇਆ ਉਹਨਾਂ ਲੋਕਾਂ ਤੇ ਜਿਨ੍ਹਾਂ ਦੇ ਨਾਮ ਲੈ ਰਹੇ?
ਨਾ ਜੀ, ਅਸੀਂ ਕਰਾਇਆ ਨਹੀਂ ਹਜੇ 420 ਦਾ ਪਰਚਾ।
ਨਹੀਂ, ਕਿਹੜੇ ਕਿਹੜੇ ਬੰਦਿਆਂ ਨੇ ਕੀਤੀ ਹੈ ਇਹ ਹੇਰਾਫੇਰੀ ਜਿਹੜੀ ਤੁਸੀਂ ਕਹਿ ਰਹੇ ਹੋ ਵੀ 1,80,000 ਦੀ?
ਇਹ ਗੋਬਿੰਦ ਨੂੰ ਫੜਾਈ ਤੀ ਪੈਸੇ ਜੀ, ਉਹਨਾਂ ਨਹੀਂ ਕਰੀ ਆ।
ਗੋਬਿੰਦ ਕੌਣ ਹੈ ਜੀ?
ਗੋਬਿੰਦ ਸਾਜਦੀ ਆ।
ਗੋਬਿੰਦ ਛਾਜਲੀ, ਜਿਹੜੇ ਤੁਹਾਡੇ ਧਰਨੇ ਦੇ ਵਿੱਚ ਤੁਸੀਂ ਦੱਸ ਰਹੇ ਹੋ।
ਹਾਂ, ਕਾਮਰੇਟ ਮੂਰ। ਹਾਂ, ਉਹੀ ਆਗੂ ਕਰਿਆ ਹੋਇਆ ਤੀ ਮੂਰੇ।
ਹੂੰ।
ਅੱਛਾ।
ਤੇ ਮਾਤਾ, ਜਦੋਂ ਤੁਸੀਂ ਉਹਨੂੰ ਕਾਹਦੇ ਵਾਸਤੇ ਫੜਾਏ ਸੀ ਪੈਸੇ? ਕਿਉਂਕਿ ਉਹ ਤੁਹਾਡੇ ਪੁੱਤਰ ਦੇ ਮੁਆਵਜ਼ਾ ਮਿਲਿਆ ਸੀ, ਤੁਹਾਨੂੰ ਵੀ ਪਤਾ ਇਸ ਗੱਲ ਦਾ, ਫਿਰ ਉਹਨੇ ਕਿਵੇਂ ਲੈ ਲਏ ਤੁਹਾਡੇ ਤੋਂ?
ਹਾਂ, ਸਾਨੂੰ ਕਹਿੰਦੇ ਵੀ ਖਰਚਾ ਦੇਣਾ ਸੀ, ਵੀ ਜਿੰਨਾ ਖਰਚਾ ਹੋਇਆਗਾ ਉਰੇ।
ਕਾਹਦਾ ਖਰਚਾ ਮੰਗਦੇ ਸੀ ਉਹ?
ਖਰਚਾ ਮੰਗਦੇ ਤੀ ਤੇਲ ਤੂਲ ਦਾ ਵੀ, ਅਸੀਂ ਆਹ ਧਰਨਾ ਲਾਇਆਗਾ, ਟੈਂਟਾਂ ਦਾ ਵੀ ਦਿੱਤਾ ਖਰਚਾ ਉਹਨਾਂ ਨੇ।
ਹੂੰ। ਹੂੰ।
ਅੱਛਾ।
ਸਾਰਾ ਕਾਸੇ ਦਾ ਖਰਚਾ ਕੱਟ ਕੇ ਹੈ ਤੀ ਫਰੀ ਉਹ।
ਅੱਛਾ,
ਹਾਂ
ਉਹ ਮਤਲਬ ਲੋਕਾਂ ਨੇ ਸੇਵਾ ਕੀਤੀ ਸੀ ਉਹ ਤਾਂ ਧਰਨੇ ਦੇ
ਮਤਲਬ ਤੁਹਾਨੂੰ ਉਹ ਖਰਚ।
ਹਾਂ, ਸੇਵਾ ਕਰੀ ਤੀ ਉਹਨਾਂ ਨੇ।
ਵਿੱਚ। ਹੂੰ
ਕੋਈ ਆਟਾ ਦੇ ਗਿਆ ਤੀ, ਕੋਈ ਕੁਛ ਦੁੱਧ ਦੇ ਗਿਆ, ਕੋਈ ਸਾਨੂੰ ਚਾਹ ਗੁੜ ਦੇ ਗਿਆ,
ਹੂੰ।
ਹੂੰ।
ਵੀ 2 ਮਹੀਨੇ ਲੋਕਾਂ ਨੇ ਪਹੁੰਚਾਇਆਗਾ ਸਾਰਾ ਸਮਾਨ।
ਇਹ ਧਰਨਾ ਕਿੱਥੇ ਲਾਇਆ ਗਿਆ ਸੀ ਮਾਤਾ?
ਇਹ ਲੈ ਰਹੇ ਆ।
ਲਹਿਰੇ ਜੀ।
ਫਿਰ ਮਾਤਾ ਹੁਣ ਦਿੱਕਤ ਕੀ ਆ ਰਹੀ ਹੈ?
ਹਾਂ, ਐਸੇ।
ਤੁਸੀਂ ਉਹ ਆਪਦਾ ਉਹ ਪੈਸਾ ਵਾਪਸ ਚਾਹੁੰਦੇ ਹੋ?
ਹਾਂ, ਵੀ ਸਾਡਾ ਪੈਸਾ ਮੋੜ ਦੇ।
ਅੱਛਾ,
ਤੇ ਕਿੰਨੇ ਸਮੇਂ ਦੀ ਗੱਲ ਆ ਮਾਤਾ ਇਹ ਜਿਹੜਾ ਤੁਸੀਂ ਦੱਸ ਰਹੇ ਹੋ ਵੀ ਇਹ ਜਦੋਂ ਧਰਨਾ ਲਾਇਆ ਗਿਆ ਸੀ ਉਸ ਤੋਂ ਬਾਅਦ ਪੈਸੇ ਆ ਗਏ, ਕਿੰਨਾ ਕੁ ਸਮਾਂ ਪਹਿਲਾਂ ਦੀ ਗੱਲ ਹੈ?
ਇਹ ਜੀ ਉਹਨਾਂ ਨੇ 2 ਮਹੀਨਿਆਂ ਤੋਂ ਬਾਅਦ ਸਾਡਾ ਧਰਨਾ ਚੁਕਾਇਆ ਗਾ, 3 ਲੱਖ ਉਦੋਂ ਬਾਅਦ ਦਿੱਤਾ ਗਾ।
ਹੂੰ ਹੂੰ
ਪਹਿਲਾਂ ਉਹਨਾਂ ਨੇ 4 ਦੀ ਮੌਤ ਹੋਈ ਆ ਮੁੰਡੇ ਦੀ।
ਨਹੀਂ, ਹੁਣ ਕਿੰਨਾ ਸਮਾਂ ਹੋ ਗਿਆ ਉਸ ਘਟਨਾ ਨੂੰ?
ਭੋਗ ਤੇ ਉਹਨੂੰ 2 ਸਾਲ ਹੋ ਗਏ ਜੀ।
2 ਸਾਲ ਹੋ ਗਏ।
ਹੂੰ।
ਹੁਣ ਮਤਲਬ 2 ਸਾਲ ਤੋਂ ਤੁਸੀਂ ਉਹ ਜਿਹੜੇ ਪੈਸੇ ਨੇ ਉਹ ਲੈਣ ਦੇ ਲਈ ਤੁਸੀਂ ਜਥੇਬੰਦੀਆਂ ਕੋਲ ਜਾ ਰਹੇ ਹੋ ਜਾਂ ਫਿਰ ਸਮਾਜਿਕ ਜਿਹੜੇ ਸੋਸ਼ਲ ਵਰਕਰ ਲੋਕ ਨੇ ਉਹਨਾਂ ਦੇ ਕੋਲ ਜਾ ਰਹੇ ਹੋ ਇਨਸਾਫ ਦੇ ਲਈ?
ਹਾਂ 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 ਹਾਂ। ਅਸੀਂ ਡੀਐਸਬੀ ਦੇ ਵੀ ਗਏ ਸੀ, ਉੱਥੇ ਵੀ ਨਹੀਂ ਕੋਈ ਗੱਲਬਾਤ ਸੁਣੀ ਸਾਡੀ।
ਹੂੰ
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 ਐਸਬੀ ਦੇ ਵੀ ਜਾ ਕੇ ਆਏ ਹਾਂ ਅਸੀਂ,
ਹੂੰ
ਹੂੰ
ਦਿੜਬੇ 'ਚ ਵੀ ਜਾ ਕੇ ਆਏ ਹਾਂ,
ਹੂੰ
ਹੂੰ
ਵੀ ਸਾਡੀ ਹਜੇ ਕੋਈ ਗੱਲਬਾਤ ਨਹੀਂ ਚੱਲੀ ਸੁਣਦੇ ਹੈਗੇ।
ਕਹਿੰਦੇ ਪਰਿਵਾਰ ਦੇ ਵਿੱਚ ਵੀ ਫੁੱਟ ਪੈ ਗਈ ਇਹ ਪੈਸੇ ਆਉਣ ਤੋਂ ਬਾਅਦ, ਉਹਦਾ ਕੀ ਕਾਰਨ ਬਣਿਆ ਮਾਤਾ?
ਹਾਂ, ਉਹ ਕਹਿੰਦੇ ਮੈਨੂੰ ਦੇ ਪੈਸੇ, ਮੈਨੂੰ ਦੇ, ਨਾ ਵੰਡਤਾ ਨਾ ਮੇਰੀ ਹਜੇ ਜਗ੍ਹਾ ਤੇ ਕਬਜ਼ਾ ਕਰ ਰੱਖੇਗਾ, ਜਗ੍ਹਾ ਨਹੀਂ ਛੱਡ ਰਿਹਾ ਮੁੰਡੇ ਨੇ ਕੁਮਾਰੇ ਨੇ।
ਕੌਣ ਕਿਹਨੇ ਕੀਤਾ ਹੋਇਆ? ਅੱਛਾ, ਤੁਹਾਡੇ ਆਪਦੇ ਹੀ ਪੁੱਤ ਮਤਲਬ ਤੁਹਾਡੇ ਨਾਲ ਪੈਸਾ ਆਉਣ ਤੋਂ ਬਾਅਦ ਵੰਡਣ ਜਾਂ ਪਾਉਣ ਲਈ ਕਹਿਣ ਲੱਗ ਗਏ?
ਹਾਂ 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 ਹਾਂ।
ਨਹੀਂ, ਕੁਆਰਾ ਮੁੰਡਾ ਤਾਂ ਮਾਂ-ਬਾਪਾਂ ਦੇ ਨਾਲ ਰਹਿੰਦਾ ਹੁੰਦਾ, ਫਿਰ ਉਹ ਅਲੱਗ ਰਹਿ ਰਿਹਾ ਤੁਹਾਡੇ ਤੋਂ ਜਾਂ ਕਿਵੇਂ?
ਹੂੰ। ਉਹ ਭਰਜਾਈ ਨਾਲ ਆ ਜੀ, ਭਰਜਾਈ ਨਾਲ ਰਲਿਆ ਹੋਇਆ ਹੈਗਾ।
ਅੱਛਾ, ਜਿਹੜੇ ਮੁੰਡੇ ਦੀ ਡੈਥ ਹੋ ਗਈ ਸੀ ਉਹਦੀ ਵਾਈਫ ਸੀ?
ਹਾਂ, ਨਾ,
ਅੱਛਾ,
ਨਾ, ਉਹ ਤਾਂ ਕੁਆਰਾ ਸੀ।
ਉਹ ਦੂਜੀ ਆ ਹਾਂ, ਵੱਡਾ ਤੀ ਉਹ ਸਾਰਾ ਨਾਲੋਂ।
ਉਹ ਜੋ ਕੁਆਰਾ ਸੀ ਉਹ। ਤੇ ਕੁੱਲ ਕਿੰਨੇ ਮੁੰਡੇ ਨੇ ਤੁਹਾਡੇ ਜੀ?
ਮੁੰਡੇ ਮੇਰੇ 4 ਤੀ।
4 ਮੁੰਡੇ ਸੀ।
ਹੂੰ। 2 ਵਿਆਹੇ ਹੋਏ ਤੀ, 2 ਕੁਮਾਰੇ ਤੀ।
ਅੱਛਾ, ਉਹ ਮੁੰਡਾ ਦੂਜੇ ਭਰਾ ਦੇ ਪਰਿਵਾਰ ਨਾਲ ਰਹਿ ਰਿਹਾ ਜਿਹੜਾ ਭਰਾ ਮਤਲਬ ਵਿਆਹਿਆ ਗਿਆ ਸੀ ਪਹਿਲਾਂ।
ਹਾਂ, ਵਿਆਹਿਆ ਗਿਆ ਪਹਿਲਾਂ ਵੱਡੇ ਨਾਲ,
ਹੂੰ ਹੂੰ
ਤੇ ਮਾਤਾ ਚਾਰਾਂ ਨੂੰ ਤੁਸੀਂ ਵੰਡ ਕੇ ਇੱਕੋ ਇੱਕੋ ਜਿਹਾ ਦੇਤਾ?
ਉਹਦੇ ਨਾਲ ਰਹਿੰਦਾ ਗਾ। ਹੂੰ। ਹਾਂ, ਚਾਰਾਂ ਨੂੰ ਇੱਕੋ ਜਿਹੇ ਦਿੱਤੇ ਨੇ। ਇਹ ਤਾਂ ਸਮਾਂ ਇਹ ਜਿਹੜਾ ਕੁਮਾਰਾ ਤੀ ਇਹ ਤਾਂ ਫਿਰ ਮੈਂ ਵੱਧ ਲੈ ਗਿਆ, ਇਹ ਤਾਂ 90,000 ਰੁਪਈਆ ਲੈ ਗਿਆ।
ਬਸ ਫਿਰ ਠੀਕ ਆ, ਉਹ ਜੇ ਅਲੱਗ ਰਹਿਣਾ ਚਾਹੁੰਦਾ ਤਾਂ। ਅੱਛਾ,
ਹੂੰ
ਹਾਂ,
ਠੀਕ ਹੈ। ਨਹੀਂ ਫਿਰ ਅਲੱਗ ਜੇ ਉਹ ਰਹਿਣਾ ਚਾਹੁੰਦੇ ਆ ਤਾਂ ਫਿਰ ਕੋਈ ਨਹੀਂ, ਉਹਨਾਂ ਨੂੰ ਰਹਿ ਲੈਣ ਦੋ ਕਿ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਆ?
ਮਤਲਬ ਕਿ ਜਿਹੜੇ ਉਹ
ਕਰਦੇ ਜੀ, ਸਾਨੂੰ ਕਰਦੇ ਨੇ ਬਹੁਤ।
ਪੈਸੇ ਦੇਣ ਤੋਂ ਬਾਅਦ ਵੀ ਕੀ ਕਹਿੰਦੇ ਆ?
ਹਾਂ, ਫੇਰ ਵੀ ਗਾਲਾਂ ਗੂਲਾਂ ਕੱਢਦੇ ਨੇ ਸਾਨੂੰ, ਬਹੁਤ ਬੋਲਦੇ ਨੇ ਦਾਰੂ ਪੀ ਕੇ, ਸਾਨੂੰ ਕੁੱਟਣ ਮਾਰਨ ਤੱਕਰ ਵੀ ਜਾਂਦੇ ਨੇ।
ਨਹੀਂ ਮਾਤਾ, ਜਿਹੜੇ ਉਹ ਪੈਸੇ ਆਏ ਸੀ ਉਹ ਸਰਕਾਰ ਨੇ ਦਿੱਤੇ ਜਾਂ ਫਿਰ ਠੇਕੇਦਾਰ ਨੇ ਦਿੱਤੇ, ਉਹ ਤੁਹਾਡੀ ਆਰਥਿਕ ਮਦਦ ਦੇ ਲਈ ਦਿੱਤੇ ਸੀ ਵੀ ਮਾਪਿਆਂ ਦਾ ਬੁਢਾਪਾ ਰੁਲ ਜੂਗਾ, ਉਹਦੇ ਵਾਸਤੇ ਦਿੱਤੇ ਸੀ।
ਹੂੰ। ਹਾਂ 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 ਹਾਂ, ਸਾਨੂੰ ਦਿੱਤੇ ਸੀਗੇ।
ਹਾਂ।
ਹਾਂ, ਇਹ ਕਹਿੰਦੇ ਅਸੀਂ 2 ਮਹੀਨੇ ਬੈਠੇ ਰਹੇ ਹਾਂ, ਤੁਹਾਡੀ ਅਸੀਂ ਮਦਦ ਕਰੀ ਆ, ਕੰਮ ਛੱਡਿਆ ਤਾਂ
ਹੂੰ ਹੂੰ
ਕੌਣ ਕਹਿੰਦੇ, ਜਥੇਬੰਦੀਆਂ ਵਾਲੇ ਜਾਂ ਜਵਾਕ
ਵੰਡਾ ਕੇ ਲੈ ਗਏ ਜਵਾਕ ਵੀ।
ਕੌਣ ਕਹਿੰਦਾ ਸੀ ਇਹ ਗੱਲ?
ਹਾਂ ਹਾਂ, ਮੁੰਡੇ ਵੀ,
ਬੱਚੇ ਤੁਹਾਡੇ?
ਹੂੰ।
ਠੀਕ ਹੈ। ਤੇ ਵੀ
ਮੁੰਡਿਆਂ ਨੇ ਵੀ ਵੰਡਾਏ ਨੇ ਤਿੰਨਾਂ ਨੇ।
ਅੱਛਾ, ਮੁੰਡਿਆਂ ਨੇ ਵੀ
ਠੀਕ ਹੈ,
ਹੂੰ।
ਆਪਦਾ ਆਪਦਾ ਹਿੱਸਾ ਵੰਡਾ ਲਿਆ।
ਯਾਨੀ ਕਿ ਕੁਛ ਪੈਸੇ ਉਹ ਲੈ ਗਏ, ਕੁਛ ਪੈਸੇ ਇਹਨਾਂ ਦੇ ਬੱਚਿਆਂ ਨੇ ਵੰਡਾ ਲਏ।
ਹਾਂ, ਆਪਦਾ ਆਪਦਾ ਹਿੱਸਾ ਵੰਡਾ ਲਏ। ਹਾਂ ਹਾਂ, ਸਾਡੇ ਕੋਲ ਤਾਂ ਕੁਛ ਨਹੀਂ ਰਿਹਾ ਜੀ।
ਕੁਛ ਵੀ ਨਹੀਂ ਰਿਹਾ।
ਨਾ, ਅਸੀਂ ਤਾਂ ਜਮੀ ਖਾਲੀ ਹੋ ਕੇ ਬਹਿ ਗਏ ਘਰੇ।
ਹੂੰ।
ਅੱਛਾ,
ਹੂੰ।
ਤੇ ਮਾਤਾ
ਠੀਕ ਹੈ। ਤੁਹਾਡੇ ਨਾਲ ਜਿਵੇਂ ਤੁਸੀਂ ਕਿਹਾ ਬਦਸਲੂਕੀ ਕਰਦੇ ਆ, ਗਾਲੀ ਗਲੋਚ ਕਰਦੇ ਆ।
ਹਾਂ ਹਾਂ ਜੀ, ਮਾਰ ਕਟਾਈ ਵੀ ਕਰਦੇ ਨੇ ਆਪ ਵੀ। 2 ਸਾਲ 3 ਸਾਲ ਹੋ ਗਏ ਜੀ, ਪਹਿਲਾਂ ਵੀ ਅਸੀਂ ਕੁੱਟੇ ਆ।
ਅੱਛਾ,
ਹੂੰ।
ਤੁਸੀਂ ਫਿਰ ਇਨਸਾਫ ਦੇ ਲਈ ਇਹ ਸਭ ਕੁਝ ਹੋ ਗਿਆ ਜਦੋਂ, ਉਦੋਂ ਬਾਅਦ ਕਿਹਦੇ ਕੋਲੇ ਗਏ ਸੀ ਇਨਸਾਫ ਦੇ ਲਈ?
ਹਾਂ, ਇਨਸਾਫ ਦੇ ਲਈ ਇਹੀ ਕਰਾ ਕੇ ਲਿਆਇਆ ਹੈਗਾ ਉੱਥੇ ਜੱਜ ਦੇ, ਗੋਬਿੰਦ ਦੇ, ਇਹੀ ਨਿਬੇੜਾ ਕਰਾ ਕੇ ਲਿਆਇਆ ਸੀ।
ਕੌਣ ਜੀ?
5 ਸਾਲ ਸਾਡੀਆਂ ਉੱਥੇ ਪੇਸ਼ੀਆਂ ਵੀ ਪਈਆਂ ਨੇ।
ਨਹੀਂ,
ਕੋਰਟ 'ਚ।
ਆਪਾਂ ਇੱਧਰ ਗੱਲ ਕਰ ਲੈਂਦੇ ਆ ਕਿਉਂਕਿ ਸ਼ਾਇਦ ਮਾਤਾ ਨੂੰ ਉਸ ਗੱਲ ਦੀ ਸਮਝ ਨਹੀਂ ਆ ਰਹੀ ਵੀ ਅਸੀਂ ਇਹ ਪੁੱਛਣਾ ਚਾਹੁੰਦੇ ਆ ਭੈਣੇ।
ਇੱਥੇ ਭੈਣ ਜੀ ਮੌਜੂਦ ਨੇ ਜਿਹੜੇ ਇਸ ਕੇਸ ਨੂੰ ਹੈਂਡਲ ਕਰ ਰਹੇ ਨੇ, ਇਹ ਵੀ ਇੱਕ ਸੋਸ਼ਲ ਵਰਕਰ ਨੇ, ਜਥੇਬੰਦੀ ਦੇ ਤੌਰ ਤੇ ਕੰਮ ਕਰਦੇ ਨੇ।
ਹੈਂਡਲ ਕਰ।
ਭੈਣੇ, ਕੀ ਮਾਮਲਾ ਸਾਰਾ ਜਿਹੜਾ ਮਾਤਾ ਹੋਰਾਂ ਦੇ ਨਾਲ ਵਾਪਰਿਆ?
ਹਾਂ ਵੀਰੇ, ਇਹ ਗੱਲ ਇਹ ਹੋਈ ਆ, ਮਾਤਾ ਜਿਹੜੀ ਹੈਗੀ ਆ, ਇਹ ਪਿੰਡ ਛਾਜਲੀ ਤੋਂ ਆ ਮਸਲਾ, ਸੰਗਰੂਰ ਜ਼ਿਲ੍ਹੇ ਦਾ।
ਤੁਸੀਂ ਇੱਧਰ ਨੂੰ ਹੋ ਜਾਓ।
ਇਹ ਸੀਵਰੇਜ ਦੇ ਵਿੱਚ ਮੁੰਡਾ ਮਤਲਬ ਸਫਾਈ ਸੀ, ਜਿਹੜੇ ਗੈਸ ਨਾਲ ਚੜ੍ਹ ਕੇ ਮੌਤ ਹੋ ਗਈ। ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੂੰ 7 ਲੱਖ ਰੁਪਇਆ ਮਿਲਿਆ ਸੀ, 4 ਲੱਖ ਦਾ ਕੈਸ਼ ਚੈੱਕ ਮਿਲਿਆ ਸੀ, 3 ਲੱਖ ਰੁਪਇਆ ਦਿੱਤਾ ਸੀ ਠੇਕੇਦਾਰ ਨੇ। 2 ਸਾਲ ਹੋ ਗਏ ਉਹ ਘਟਨਾ ਨੂੰ। 2 ਸਾਲਾਂ ਦੇ ਫਿਰੀ ਜਾਂਦੇ ਨੇ, ਜਥੇਬੰਦੀਆਂ ਕੋਲੇ ਜਾਂਦੇ ਨੇ, ਕੁਝ ਕੁ ਜਿਹੜੇ ਵੀ ਇਹਨਾਂ ਨੂੰ ਪਤਾ ਸੰਸਥਾਵਾਂ ਕੋਲੇ ਜਾਂਦੇ ਨੇ, ਫਿਰ ਥਾਣਿਆਂ ਦੇ ਵਿੱਚ ਜਾਂਦੇ ਨੇ। 2 ਸਾਲਾਂ ਦੇ ਵਿੱਚ ਵਿੱਚ ਇਹਨਾਂ ਦੇ ਕੁੱਟ ਕਟਾਪਾ ਵੀ ਹੋਇਆ, ਜਿਹੜਾ ਕਿ ਉਹ ਅਖੌਤੀ ਕਾਮਰੇਡ ਨੇ ਡੀਲ ਕੀਤਾ। ਫਿਰ ਇਹਨਾਂ ਨੂੰ ਕਿਹਾ ਜਾਂਦਾ, ਕੁੱਟ ਕਟਾਪੇ ਤੋਂ ਬਾਅਦ MLR ਕੱਟੀ ਜਾਂਦੀ ਹੈ, ਇਹਨਾਂ ਦੀ ਸੁਣਵਾਈ ਨਹੀਂ ਹੁੰਦੀ। ਇਹਨਾਂ ਦੇ ਪੈਸੇ, ਇਹਨਾਂ ਦੇ ਜੁੱਤੀਆਂ, ਮਤਲਬ ਕਿ ਇਹਨਾਂ ਦਾ ਸਿਰ, ਇਹ 20,000 ਰੁਪਇਆ ਲੈ ਕੇ ਉਹ ਮਤਲਬ ਕਿ ਇਹਨਾਂ ਤੋਂ ਦਵਾਇਆ ਜਾਂਦਾ। ਇਹਨਾਂ ਨੂੰ ਕੁੱਟ ਕੇ ਇਹਨਾਂ ਨੂੰ ਕਹਿੰਦੇ ਨੇ ਥਾਣੇ ਦੇ ਵਿੱਚ 20,000 ਰੁਪਇਆ ਮੁਲਾਜ਼ਮ ਨੇ ਮੰਗਿਆ, ਇਹ ਤੁਹਾਡਾ ਸਮਝੌਤਾ ਹੋ ਜਾਊਗਾ।
ਕਿਸ ਕਿਸ ਬੰਦੇ ਨੇ ਕਹੀ ਸੀ ਇਹ ਗੱਲ?
ਇਹ ਅਖੌਤੀ ਕਾਮਰੇਡ ਨੇ, ਜਿਹਦਾ ਮੈਂ ਨਾਮ ਨਹੀਂ ਲੈਣਾ ਚਾਹੁੰਦੀ, ਮਾਤਾ ਨੇ ਦੱਸਿਆ ਹੀ ਆ, ਇਹੋ ਜਿਹੇ ਬੰਦੇ ਦਾ ਮੈਂ ਨਹੀਂ ਨਾਮ ਲੈਣਾ ਚਾਹੁੰਦੀ, ਕਿਉਂਕਿ ਉਹਦੀ ਮਾਂ ਵੀ ਜੰਮ ਕੇ ਉਹਨੂੰ ਤਰ ਗਈ ਹੋਣੀ, ਸਿੱਧੀ ਜੀ ਗੱਲ ਆ, ਠੀਕ ਆ ਨਾ? ਵੀ ਇਸ ਮਤਲਬ ਕਿ ਮਰੇ ਦਾ ਮਾਸ ਖਾਣਾ ਵੀਰੇ, ਇਹ ਕਿੱਥੋਂ ਦੀ ਮਤਲਬ ਕਿ ਉਹ ਗੱਲ ਆ। ਜਦੋਂ ਸਾਨੂੰ ਇਹ ਪਤਾ ਲੱਗਿਆ ਮਸਲੇ ਦਾ, ਫਿਰ ਇਹ ਮਸਲੇ ਦੀ ਅਸੀਂ ਵੀ ਤਹਿ ਤੱਕ ਗਏ ਆ। ਅਸੀਂ ਪਾਣੀ ਚ ਡਾਂਗ ਤਾਂ ਮਾਰੀ ਨਹੀਂ ਹੈਗੀ। ਅਸੀਂ ਮਤਲਬ ਕਿ ਜਿੰਨੀਆਂ ਵੀ ਜਥੇਬੰਦੀਆਂ ਸੀਗੀਆਂ, ਅਸੀਂ ਸਾਰੀਆਂ ਜਥੇਬੰਦੀਆਂ ਕੋਲੇ ਗਏ, ਉਹਨਾਂ ਤੋਂ ਪੁੱਛ ਪੜਤਾਲ ਕੀਤੀ ਵੀ ਇਹ ਮਸਲਾ ਕਿਵੇਂ ਬਣਿਆ, ਇਹਨਾਂ ਦੇ ਪੈਸੇ ਕਿਵੇਂ ਗਏ, ਕਿਵੇਂ ਆਏ, ਕੀ ਗੱਲਬਾਤ। ਠੇਕੇਦਾਰ ਕੋਲੇ ਵੀ ਗਏ, ਵਿਦ ਰਿਕਾਰਡਿੰਗ ਵੀ ਪਈ ਆ ਠੇਕੇਦਾਰ ਦੀ, ਫੋਨ ਨੰਬਰ ਵੀ ਹੈਗਾ, ਤੁਸੀਂ ਵੀ ਗੱਲ ਕਰ ਸਕਦੇ ਹੋ। ਉਹਨਾਂ ਤੋਂ ਵੀ ਅਸੀਂ ਨੇ ਪੁੱਛਿਆ ਵੀ ਇਹ ਘਟਨਾ ਕਿਵੇਂ ਵਾਪਰੀ। ਉਹ ਕਹਿੰਦੇ ਅਸੀਂ ਨੇ ਪੈਸੇ ਦੇ ਦਿੱਤੇ ਸੀਗੇ, ਜਿਵੇਂ ਵੀ ਹੋਇਆ ਇਹਨਾਂ ਦਾ, ਜਿਹੜੀਆਂ ਮਤਲਬ ਕਿ ਸੇਵਾ ਦੇ ਵਿੱਚ ਅਸੀਂ ਨੇ ਯੋਗਦਾਨ ਵੀ ਪਾਇਆ, ਪੈਸੇ ਦਾ ਵੀ ਪਾਇਆ, ਆਟੇ ਦਾ ਵੀ ਪਾਇਆ, ਦੁੱਧ ਦਾ, ਰਾਸ਼ਨ ਦਾ, ਸਾਰੇ।
ਮਤਲਬ ਕਿ ਉਹਨਾਂ ਨੇ ਆਪਣੇ ਵੱਲੋਂ ਪੂਰਾ ਮਾਤਾ ਹੋਰਾਂ ਦਾ ਸਾਥ ਦੇਣ ਦੀ ਕੋਸ਼ਿਸ਼ ਕੀਤੀ।
ਹਾਂਜੀ, ਤੇ ਉਹ ਅਖੌਤੀ ਕਾਮਰੇਡ ਮੰਨ ਵੀ ਰਿਹਾ ਛਾਜਲੀ ਪਿੰਡ ਦਾ ਵੀ ਮੈਂ ਪੈਸੇ ਲੈਤੇ, ਮੇਰੀ ਮਾਸੀ ਆ। ਲੋਕ ਤਾਂ ਬਾਹਰੇ ਠੱਗੀਆਂ ਮਾਰਦੇ ਨੇ, ਉਹ ਘਰ ਦੇ ਵਿੱਚ ਹੀ ਮਾਰ ਗਿਆ ਮਾਸੀ ਨਾਲ।
ਨਹੀਂ, ਜੇ ਮਾਸੀ ਸੀ ਫਿਰ ਉਹ ਤਾਂ ਮਦਦ ਕਰਨ ਦਾ ਹੱਕ ਬਣਦਾ ਸੀ, ਉਲਟਾ ਨਾ ਕਿ ਉਹਨਾਂ ਤੋਂ ਪੈਸੇ ਲੈਣ ਦਾ ਹੱਕ ਬਣਦਾ ਸੀ।
ਉਹ ਕਹਿੰਦਾ ਵੀ ਮਤਲਬ ਕਿ ਮੈਂ ਇਹਨਾਂ ਦਾ ਕੰਮ ਕਰਿਆ, ਮੈਂ ਪੈਸੇ ਦਵਾਏ ਨੇ ਸਰਕਾਰ ਤੋਂ, ਤਾਂ ਕੀ ਹੋ ਗਿਆ ਜੇ ਲੈ ਲਏ। ਜਿੱਦਣ ਬਲਕਿ ਇਹ ਦਰਖਾਸਤ ਦੇ ਕੇ ਆਏ ਨੇ, ਮੈਂ ਨਾਲ ਹੀ ਗਈ ਸੀਗੀ, ਦਰਖਾਸਤ ਦੇ ਕੇ ਆਏ ਨੇ SSP ਸਾਹਿਬ ਦੇ, ਸ਼ਾਮ ਨੂੰ ਆ ਕੇ ਇਹਨਾਂ ਨਾਲ ਜਿੰਨੀ ਗੁੰਡਾਗਰਦੀ ਕੀਤੀ,
ਮੈਨੂੰ ਵੀ ਗਾਲਾਂ ਦੇ ਕੇ ਗਏ ਨੇ।
ਹੂੰ
ਚਾਰ ਜਣੇ ਆਏ ਸੀ।
ਇਹਨਾਂ ਨੂੰ ਗਾਲਾਂ ਦੇ ਕੇ ਗਏ ਨੇ, ਪੂਰੀ ਫੁੱਲ ਗੁੰਡਾਗਰਦੀ ਕੀਤੀ ਹੈ। ਮਾਤਾ ਨੂੰ ਪਤਾ ਵੀ ਕੌਣ ਕੌਣ ਆਏ। ਫਿਰ ਮੈਨੂੰ ਇਹਨਾਂ ਦਾ ਫੋਨ ਆਇਆ ਤੇ ਫਿਰ ਮੈਂ ਸਵੇਰੇ ਗਈ, ਉਹ ਵੀ ਅਸੀਂ ਨੇ ਕੰਪਲੇਂਟ ਦਿੱਤੀ, ਡੀਐਸਪੀ ਦਿੜਬਾ ਸਾਹਿਬ ਕੋਲੇ ਚੱਲਦੀ ਆ, ਉਹ ਵੀ ਕੋਈ ਵੀ ਸੁਣਵਾਈ ਨਹੀਂ ਹੋਈ ਵੀਰੇ।
ਕੌਣ ਕੌਣ ਆਇਆ ਸੀ ਮਾਤਾ ਤੁਹਾਡੇ ਘਰੇ?
ਸਾਡੇ ਕੋਲੇ ਗੋਬਿੰਦ ਆਇਆ ਤੀ, ਖੰਡੇ ਵਾਦੀਆ ਤੀਗਾ ਸੇਬੀ, ਤੇ ਬਿੱਟੂ ਤੀ ਖੋਖਰ ਵਾਲਾ, ਤੇ ਇੱਕ ਉਹ ਮੁੰਡਾ ਤੀ ਲਹਿਰੇ ਵਾਲਾ।
ਹੂੰ
ਇਹਨਾਂ ਨੇ ਆ ਕੇ ਤੁਹਾਡੇ ਨਾਲ ਗਾਲੀ ਗਲੋਚ ਕੀਤਾ?
ਹਾਂ ਹਾਂ, ਗਾਲਾਂ ਕੱਢੀਆਂ ਨੇ ਸਾਨੂੰ ਆ ਕੇ।
ਕੀ ਕਹਿੰਦੇ ਸੀ, ਕਿਉਂ ਗਾਲਾਂ ਕੱਢੀਆਂ ਸੀ?
ਪੱਤਰਕਾਰ ਲਿਆਏ ਤੀ, ਕਹਿੰਦਾ ਬੀੜ ਬੋਲ, ਕਹਿੰਦਾ ਮੁੱਕਰ ਵੀ ਮੈਂ ਕਹਿ ਦਿੱਤੇ ਨਹੀਂ ਪੈਸੇ। ਮੈਂ ਕਿਹਾ ਮੈਂ ਕਾਹਤੋਂ ਮੁੱਕਰਾਂ, ਮੈਂ ਮੇਰੇ ਗੇਟ ਤੋਂ ਬਾਹਰ ਹੋ ਜਾ।
ਹੂੰ
ਮੈਂ ਕਿਹਾ ਮੈਂ ਕੋਈ ਗੱਲ ਨਹੀਂ ਕਰਦੀ ਤੇਰੇ ਨਾਲ, ਮੈਂ ਕਿਹਾ ਬਾਹਰ ਹੀ ਚੱਲ।
ਅੱਛਾ, ਇਹ ਅਖਵਾਉਣਾ ਚਾਹੁੰਦੇ ਸੀ ਕਿ ਵੀ ਇਹ ਆਖੋ ਕਿ ਪੈਸੇ।
ਹਾਂ ਵੀ ਇਹ ਮੁੱਕਰੇ, ਕਹਿੰਦੇ ਮੁੱਕਰ ਪੈਸੇ ਤੂੰ,
ਹਾਂ,
ਹੂੰ
ਅਸੀਂ ਤੇਰਾ ਮਾੜਾ ਕੀ ਕਰਤਾ। ਮੈਂ ਕਿਹਾ ਜੇ ਮਾੜਾ ਨਹੀਂ ਕਰਿਆ, ਮੇਰਾ ਚੰਗਾ ਵੀ ਨਹੀਂ ਕਰਿਆ ਤੂੰ।
ਤੁਹਾਡਾ ਉਹ ਭਾਣਜਾ ਲੱਗਦਾ ਆ ਜਿਵੇਂ ਉਹ ਕਹਿ ਰਹੇ ਆ ਕਿ ਵੀ ਮਾਸੀ ਸੀ ਮੇਰੀ।
ਹਾਂ, ਸਕਾ ਨਹੀਂ ਹੈਗਾ ਜੀ,
ਹੂੰ
ਅੱਛਾ
ਉਹ ਤਾਂ ਉਹੀ ਬਸ ਮੇਰੇ ਮਾਂ-ਬਾਪ ਦੀ ਲਿਹਾਜ਼ ਸੀਗੀ।
ਹੂੰ
ਇਹਦਾ ਪਿੰਡ ਸਿੱਖ ਹੈਗਾ, ਮੇਰਾ ਰੈਸਰ ਆ ਉਹ।
ਤੇ ਮਾਤਾ ਹੁਣ ਕੀ ਇਨਸਾਫ ਚਾਹੁੰਦੇ ਹੋ ਤੁਸੀਂ, ਜਿਹੜਾ ਕਹਿ ਲਈਏ ਕਿ ਪ੍ਰਸ਼ਾਸਨ ਦੇ ਕੋਲੋਂ ਕੀ ਇਨਸਾਫ ਦੀ ਮੰਗ ਕਰਦੇ ਹੋ?
ਹਾਂ, ਅਸੀਂ ਮੰਗ ਐਂ ਕਰਦੇ ਆ ਜੀ, ਸਾਡੇ ਜਿਹੜੇ ਪੈਸੇ ਲੈ ਕੇ ਗਿਆ ਵੀ ਸਾਨੂੰ ਮੋੜ ਦੇ, ਵੀ ਸਾਡੇ ਨਾਲ ਕੋਈ ਉਹ ਨਹੀਂ ਹੈਗਾ, ਨਹੀਂ ਉਹਦੀ ਕਾਰਵਾਈ ਹੋ ਜੇ।
ਵੀਰੇ ਇੱਕ ਗੱਲ ਹੋਰ ਕਹੀ ਜਾ ਰਹੀ ਆ, ਕਹਿੰਦੇ ਵੀ ਹਰਪ੍ਰੀਤ ਇਹਨਾਂ ਨੂੰ ਪੈਸੇ ਦੇ ਕੇ ਕਹਾ ਰਹੀ ਆ ਗੱਲਾਂ।
ਹੂੰ
ਦੇਖੋ,
ਤੁਹਾਡਾ ਨਾਮ ਹਰਪ੍ਰੀਤ ਹੈ?
ਹਾਂ,
ਮੇਰਾ ਨਾਮ ਹਰਪ੍ਰੀਤ ਧੂਰੀ ਆ, ਧੂਰੀ ਦੇ ਨਾਮ ਤੇ ਮਸ਼ਹੂਰ ਆ।
ਹੂੰ
ਨਾਰੀ ਏਕਤਾ ਜਬਰ ਵਿਰੋਧੀ ਫਰੰਟ ਦੀ ਮੈਂ ਸੂਬਾ ਆਗੂ ਆ, ਮੈਂ ਸੋਸ਼ਲ ਵਰਕਰ ਆ, ਮੈਂ ਇਸੇ ਕੰਮ ਦੇ ਵਿੱਚ ਰਹਿੰਦੀ ਆ। ਮੈਨੂੰ ਘੱਟੋ ਘੱਟ 8-7 ਸਾਲ ਹੋ ਗਏ ਕੰਮ ਕਰਦੀ ਨੂੰ। ਤੇ ਇਹ ਮਤਲਬ ਕੀ ਕਹਾਇਆ ਜਾ ਰਿਹਾ, ਕਹਿੰਦੇ ਵੀ ਇਹ ਮਾਤਾ ਨੂੰ ਜਿਹੜਾ ਉਹ ਅਖੌਤੀ ਕਾਮਰੇਡ ਨੇ ਇਹ ਗੱਲ ਕਹੀ ਆ ਵੀ ਪੈਸੇ ਦੇ ਕੇ, ਮੈਂ ਆਪਣੀਆਂ ਦੋ ਮੇਰੇ ਬੇਟੀਆਂ ਨੇ ਗੁਰੂ ਘਰ ਚੜ੍ਹਨ ਨੂੰ ਤਿਆਰ ਆ, ਨਹੀਂ ਉਹ ਆਪਦੇ ਦੋਨੇ ਮੁੰਡਿਆਂ ਨੂੰ ਲੈ ਕੇ ਚੜੇ ਗੁਰੂ ਘਰ, ਜੇ ਉਹ ਮੰਨਦਾ, ਮੈਂ ਮੰਨਦੀ ਆ ਗੁਰੂ ਘਰ ਨੂੰ, ਜੇ ਉਹ ਮੰਨਦਾ ਤਾਂ ਗੁਰੂ ਘਰ ਲੈ ਕੇ ਚੜੇ ਵੀ ਇਸ ਮਾਤਾ ਤੋਂ ਪੈਸੇ, ਇਹ ਮਾਤਾ ਨੂੰ ਪੁੱਛੋ ਵੀ
ਹੂੰ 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 ਹੂੰ
ਸਾਡੇ ਤਾਂ ਕਦੇ ਪਾਣੀ ਵੀ ਨਹੀਂ ਪੀਤਾ ਘਰ ਦਾ ਇਹਨਾਂ ਨੇ, ਪੈਸੇ ਤਾਂ ਅਸੀਂ ਕੀ ਦੇਣੇ ਨੇ।
ਇਹਨਾਂ ਤੋਂ 1 ਰੁਪਿਆ ਵੀ ਲੈਤਾ ਹੋਵੇ।
ਤੇ ਹੁਣ ਜਿਹੜਾ ਤੁਸੀਂ ਲੜਾਈ ਲੜ ਰਹੇ ਹੋ, ਕਿਸ ਇਨਸਾਫ ਦੇ ਲਈ ਲੜਾਈ ਲੜ ਰਹੇ ਹੋ ਜਿਹੜੀ ਤੁਸੀਂ ਲੜ?
ਹਾਂ
ਦੇਖੋ, ਇਨਸਾਫ ਦੇ ਲਈ ਅਸੀਂ ਨਾ ਜਾਗਰੂਕ ਕਰ ਰਹੇ ਹਾਂ ਲੋਕਾਂ ਨੂੰ, ਖਾਸ ਕਰਕੇ ਕੁਝ ਕੁ ਅਖੌਤੀ ਕਾਮਰੇਡ ਜਿਹੜੇ ਫਿਰਦੇ ਨੇ, ਜਿਹੜੇ ਠੱਗਾ ਠੋਰੀ ਦਾ ਕੰਮ ਚਲਾ ਰੱਖਿਆ, ਬਿਜ਼ਨਸ ਬਣਾ ਰੱਖਿਆ ਆਪਦਾ, ਵੀ ਉਹਨਾਂ ਤੋਂ ਸਾਡੇ ਜਿਹੜੇ ਗਰੀਬ ਜਨਤਾ, ਖਾਸ ਕਰਕੇ ਸਾਡਾ ਐਸਸੀ ਭਾਈਚਾਰਾ ਬਚੇ
ਹੂੰ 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 ਹੂੰ
ਇਹਨਾਂ ਠੱਗਾਂ ਤੋਂ ਤੇ ਅਖੌਤੀ ਕਾਮਰੇਡਾਂ ਤੋਂ, ਜਿਹੜੇ ਪ੍ਰਧਾਨ ਕਹਾਉਂਦੇ ਨੇ ਆਪਦੇ ਆਪ ਨੂੰ ਤੇ ਵਿੱਚੋਂ ਕੁਝ ਹੋਰ ਬਾਹਰੋਂ ਕੁਝ ਹੋਰ ਹੁੰਦੇ ਨੇ, ਤੇ ਮਤਲਬ ਕਿ ਦਲਾਲਗਿਰੀ ਕਰਦੇ ਨੇ। ਕਹਿੰਦੇ ਨੇ ਜੀ ਵਿੱਚ ਵਿਚਾਲੇ ਵਿਚੋਲੇ ਬਣਦੇ ਨੇ, ਆਖੇ ਜੀ ਸਾਡੇ ਥਾਣੇ ਦੇ ਵਿੱਚ 20,000 ਚਾਹੀਦਾ ਜੀ, ਤੁਹਾਡਾ ਸਮਝੌਤਾ ਕਰਾ ਦਿੰਦੇ ਆ, ਥਾਣੇ ਦੇ ਵਿੱਚ 50,000 ਚ ਇਹ ਕੰਮ ਹੋ ਰਿਹਾ ਵੀਰੇ, ਸਿਰਫ ਪੈਸੇ ਦਾ ਰੋਲ ਆ।
ਮਾਤਾ, ਕੁੱਟ ਪੈਣ ਤੋਂ ਬਾਅਦ ਤੁਹਾਡੇ ਤੋਂ ਪੈਸੇ ਦੀ ਮੰਗ ਕੀਤੀ ਗਈ ਸੀ
ਤੁਹਾਨੂੰ ਕੀ ਲੱਗਦਾ ਵੀ ਜਿਹੜੇ ਉਹ
ਹੈ ਜੀ,
ਜਦੋਂ ਤੁਹਾਡੇ ਕੁੱਟ ਪਈ ਹੈ?
ਪੈਸੇ ਇਹਨਾਂ ਤੋਂ 20,000 ਜਿਹੜੇ ਤੁਸੀਂ ਦੱਸ ਰਹੇ ਹੋ ਵੀ ਲਏ
ਉਦੋਂ ਬਾਅਦ ਚ ਤੁਹਾਡੇ ਤੋਂ ਪੈਸੇ ਲੈ ਗਏ?
ਉਦੋਂ ਤਾਂ ਅਸੀਂ ਦਾਖਲ ਕਰਿਆ ਜੀ ਇਹ ਬਟਾਲ ਇਕੱਠੀ ਕਰਕੇ ਸਾਡੇ ਘਰ ਦੇ।
ਜਿਵੇਂ ਇਹ ਕਹਿ ਰਹੇ ਆ ਕਿ ਵੀ 20,000 ਰੁਪਇਆ।
20,000 ਰੁਪਇਆ ਤਾਂ ਉਦੋਂ ਬਾਅਦ ਦਿੱਤਾ।
ਅੱਛਾ, ਉਦੋਂ ਬਾਅਦ ਚ ਦਿੱਤਾ।
ਤੁਸੀਂ ਆਪ ਹੀ ਦੇਖ ਸਕਦੇ ਹੋ, ਉਹ ਬਜ਼ੁਰਗ ਖੜੇ ਨੇ, ਲੈ ਉਹਨਾਂ ਤੋਂ ਬੋਲਿਆ ਵੀ ਨਹੀਂ ਜਾਂਦਾ ਇੱਕ ਸ਼ਬਦ ਵੀ। ਮਤਲਬ ਕਿ 20,000 ਲੈਤਾ, ਲੱਖ ਰੁਪਇਆ ਤਾਂ ਇਹ ਕਹਿ ਰਹੇ ਨੇ ਵੀ ਸਾਡੇ ਤੋਂ ਲੈ ਕੇ ਗਏ ਨੇ, 80,000 ਇਹਨਾਂ ਦੀ ਬੇਟੀ ਆ ਉਹਨਾਂ ਤੋਂ ਲੈ ਕੇ ਗਏ ਨੇ। ਇਹਨਾਂ ਦਾ ਸਾਰਾ ਹੀ ਪਰਿਵਾਰ ਧਰਨੇ ਦੇ ਵਿੱਚ ਬੈਠਾ ਸੀਗਾ। ਜਨਤਾ ਲੜਦੀ ਆ। ਚਲੋ ਮੰਨ ਕੇ ਚੱਲੋ ਤੁਹਾਡਾ ਬਿਜ਼ਨਸ ਆ, ਤੁਸੀਂ ਕਹਿੰਦੇ ਹੋ ਵੀ ਇਸ ਤਰ੍ਹਾਂ ਕਰਕੇ ਅਸੀਂ ਕਿੱਥੋਂ ਖਰਚਾ ਚਲਾਈਏ। ਮੈਂ ਕਹਿੰਦਾ 5000 ਲੈ ਲੈਂਦਾ, 10 ਲੈ ਲੈਂਦਾ, 20 ਲੈ ਲੈਂਦਾ, ਤੁਸੀਂ ਇੰਨੀ ਬੜਪੇਲੀ ਕਰ ਰੱਖੀ ਆ, ਇੰਨਾ ਮਰੇ ਦਾ ਮਾਸ ਖਾਂਦੇ ਹੋ ਤੁਸੀਂ, ਉੱਪਰ ਦੀ ਤੂੰ ਮਾਸੀ ਦੱਸ ਰਿਹਾ, ਘਰ ਦੇ ਵਿੱਚ ਹੀ ਠੱਗੀਆਂ ਮਾਰੀ ਜਾਂਦਾ।
ਨਾ ਸਾਥੋਂ ਲੈਂਦਾ।
ਇੱਕ ਗੱਲ ਹੋਰ ਮੈਂ ਕਹੂੰਗੀ ਵੀਰੇ, ਜਿਹੜਾ ਮੁੰਡਾ ਮਤਲਬ ਕਿ ਮੁੰਡੇ ਨੇ ਕੁੱਟਮਾਰ ਕੀਤੀ ਆ ਇਹਨਾਂ ਦੀ ਮਾਂ, ਮਤਲਬ ਕਿ ਹਾਂਜੀ, ਬੇਟੇ ਨੇ ਆਪਦੀ ਮਾਂ ਤੇ ਆਪਦੇ ਬਾਪ ਦੀ, ਇਹ ਉਸ ਕਾਮਰੇ ਦੇ ਅਖੌਤੀ ਕਾਮਰੇਡ ਦੇ ਮਗਰ ਲੱਗ ਕੇ ਕੀਤੀ ਆ, ਉਹਦੀ ਸਹਿ ਤੇ ਹੁੰਦਾ।
ਇਹਨਾਂ ਦੇ ਬੇਟੇ।
ਤੇ ਹੁਣ ਵੀ 4-5 ਦਿਨ ਹੋ ਗਏ ਇਹਨਾਂ ਨੂੰ ਕਹਿ ਕੇ ਗਏ ਨੇ ਵੀ ਤੁਸੀਂ ਬਚੋ, ਤੁਸੀਂ ਬਚੋ ਆਪਦੇ ਮੁੰਡੇ ਤੋਂ, ਵੀ ਕਿਤੇ ਤੁਹਾਡੇ ਫੇਰ ਨਾ ਮਤਲਬ ਕਿ ਕੁੱਟਮਾਰ ਕਰੇ। ਇਹ ਸਹਿ ਤੇ ਹੋ ਰਿਹਾ। ਪਹਿਲਾਂ ਇਹ ਆਪਾਂ ਗੱਲ ਕਹਿ ਦਿੰਦੇ ਆ ਵੀ ਇਹ ਮੁੰਡਾ ਹੋਊਗਾ ਕਿਤੇ ਵਿਆਹਿਆ ਹੋਇਆ ਹੋਊਗਾ, ਵੀ ਕਈ ਕਹਿ ਦਿੰਦੇ ਨੇ ਜਨਾਨੀ ਦੇ ਮਗਰ ਲੱਗਿਆ ਹੋਊਗਾ ਵੀ, ਤਾਂ ਇਹ ਕੁਮਾਰਾ ਮੁੰਡਾ ਇਹ ਮਤਲਬ ਕਿ 90,000 ਦੇਣਾ ਬਣਦਾ ਨਹੀਂ ਸੀਗਾ। ਜਿਹੜੀ ਮੇਨ ਗੱਲ ਆ, ਇਹ ਮਾਂ ਜਿਹੜੇ ਮਾਂ ਤੇ ਬਾਪ ਨੇ ਸੇਵਾ ਕਰਦਾ, ਵਿਆਹੁੰਦੇ, ਪੈਸਾ ਲਾਉਂਦੇ, ਖਰਚ ਕਰਦੇ, ਉਹਦਾ ਜਿਹੜਾ ਘਰ-ਬਾਰ ਆ ਤੁਹਾਡੇ ਦੇਖਿਆ ਨਹੀਂ। ਜੇ ਤੁਸੀਂ ਘਰ-ਬਾਰ ਦੇਖੋ, ਘਰ ਤੇ ਵੀ ਪੈਸਾ ਲੱਗਦਾ, ਸਬਰ ਦਾ ਘਰ ਨੂੰਹ ਆਉਂਦੀ, ਇਹਨਾਂ ਨੂੰ ਮਤਲਬ ਕਿ ਬਾਪ ਤੇ ਮਾਂ ਨੂੰ ਸਾਂਭਦੇ, ਉਹ ਰੋਟੀ ਪਾਣੀ ਦਿੰਦੇ, ਕਿੰਨੀ ਵਧੀਆ ਗੱਲ ਸੀ। ਇਹ ਪਾੜਿਆ ਜਾ ਰਿਹਾ, ਮੁੰਡੇ ਤੋਂ ਅੱਡ ਖਾਦੇ ਨੇ ਪੈਸੇ, ਇਹਨਾਂ ਤੋਂ ਅੱਡ ਖਾਦੇ ਨੇ ਪੈਸੇ, ਮਤਲਬ ਕਿ ਪਾੜੋ ਤੇ ਰਾਜ ਕਰੋ।
ਤੁਸੀਂ ਭੈਣੇ
ਇਹਨਾਂ ਨੂੰ ਇਕੱਠੇ ਨਹੀਂ ਹੋਣ ਦਿੱਤਾ। ਕਿੱਥੇ ਵੀਰੇ ਛਿੱਤਰ ਲਾਉਣੇ ਸੀ ਵੀ ਤੂੰ ਹਟ ਕੇ ਬੈਠ, ਜਿਵੇਂ ਕਹਿੰਦਾ ਵੀ ਮੇਰੀ ਮਾਸੀ ਆ, ਕਹਿਣਾ ਸੀ ਵੀ ਸੇਵਾ ਕਰ, ਨੇੜਿਓਂ ਨਹੀਂ ਲੱਗਦਾ ਹੈਗਾ ਤੂੰ, ਨਹੀਂ ਅਸੀਂ ਜੁੱਤੀ ਲਾਹਾਂਗੇ ਤੇਰੇ, ਫੇਰਾਂਗੇ ਚੰਗੀ ਤਰ੍ਹਾਂ, ਨਹੀਂ ਥਾਣੇ ਦੇ ਵਿੱਚ ਤੇਰੇ ਪਟਾ ਚੜਾਵਾਂਗੇ ਅਸੀਂ। ਉਹਨੂੰ ਡਰਾਬੇ ਵੀ ਦੇ ਸਕਦਾ ਸੀ ਵੀ ਮਾਂ-ਬਾਪ ਦੀ ਭਾਈ ਸੇਵਾ ਕਰ। ਇਹ ਪਾੜੋ ਤੇ ਰਾਜ ਕਰੋ, ਜਿਵੇਂ ਚੱਲਦਾ ਆ ਰਿਹਾ, ਪਾੜਿਆ ਜਾ ਰਿਹਾ, ਪਿਆਰ ਨਹੀਂ ਇਹਨਾਂ ਦਾ ਪੈਣ ਦਿੱਤਾ ਹੈਗਾ। ਮਤਲਬ ਕਿ ਇੰਨਾ ਕੁ ਸਥਿਤੀ ਮਾੜੀ ਹੋ ਰਹੀ ਹੈ ਇਹਨਾਂ ਦੇ ਘਰ ਦੀ, ਇਹਨਾਂ ਨੂੰ ਬਾਹਰ ਵੀ ਇਹ ਬੈਠ ਨਹੀਂ ਸਕਦੇ, ਆਪਦੀ ਗਲੀ ਦੇ ਵਿੱਚ ਖੜ ਵੀ ਨਹੀਂ ਸਕਦੇ, ਇੰਨੀ ਕੁ ਗੁੰਡਾਗਰਦੀ ਤੇ ਇਹਨਾਂ ਦਾ ਪੁੱਤ ਉਤਰਿਆ ਹੋਇਆ।
ਤੇ ਹੁਣ ਭੈਣੇ ਜਿਹੜੇ ਤੁਸੀਂ ਇਹਨਾਂ ਦੇ ਲਈ ਖੜੇ ਹੋ, ਤੁਹਾਡੀ ਜਥੇਬੰਦੀ ਜਿਹੜੀ ਕੰਮ ਕਰ ਰਹੀ ਆ, ਕਿਹੋ ਜਿਹਾ ਇਨਸਾਫ ਚਾਹੁੰਦੇ ਹੋ ਇਹਨਾਂ ਦੇ ਵਾਸਤੇ?
ਵੀਰ ਜੀ ਦੇਖੋ, ਮੈਂ ਤੁਹਾਨੂੰ ਵੀ ਬੇਨਤੀ ਕਰਦੀ ਹਾਂ, ਤੁਸੀਂ ਡੀਐਸਪੀ ਦਿੜਬਾ ਨਾਲ ਗੱਲ ਕਰੋ ਤੇ ਉਹ ਅਖੌਤੀ ਕਾਮਰੇਡ ਦਾ ਵੀ ਪੱਖ ਲਓ ਤੁਸੀਂ, ਤੇ ਉਹਨਾਂ ਨੂੰ ਮਤਲਬ ਕਿ ਦਰਖਾਸਤ ਉੱਤੇ ਚੱਲਦੀ ਆ, 2 ਮਹੀਨੇ ਹੋ ਗਏ ਵੀਰੇ ਦਰਖਾਸਤ ਚੱਲਦੀ। ਕੱਲ ਵੀ ਐਸਐਸਪੀ ਸਾਹਿਬ ਦੇ ਅਸੀਂ ਜਾ ਕੇ ਆਏ ਹਾਂ, ਬੇਨਤੀ ਕਰਕੇ ਆਏ ਹਾਂ, ਬਹੁਤ ਟਾਈਮ ਹੋ ਗਿਆ ਇਹਨਾਂ ਨੂੰ 2 ਮਹੀਨੇ ਫਿਰਦਿਆਂ ਨੂੰ, ਖੱਜਲ ਖਵਾਰ ਹੁੰਦਿਆਂ ਨੂੰ। ਇੱਥੇ ਵੀ ਮਤਲਬ ਕਿ ਪ੍ਰਸ਼ਾਸਨ ਵਿੱਚ ਵੀ ਇਹ ਡਰਾਇਆ ਜਾ ਰਿਹਾ, ਧਰਨਾ ਲਾ ਲੂੰਗਾ ਜੀ।
ਇੱਕ ਤਾਂ ਪਰਿਵਾਰ ਦਾ ਮਤਲਬ ਕਿ ਠੱਗੀ ਕਰ ਲਈ ਪਰਿਵਾਰ ਤੋਂ, ਇੱਕ ਦੂਜੇ ਪਾਸੇ ਪ੍ਰਸ਼ਾਸਨ ਨੇ ਵੀ ਕਿਹਾ ਵੀ ਇਹ ਫੇਰ ਧਰਨਾ ਲਾ ਲੈਣਗੇ ਜੀ, ਬੈਠ ਕੇ ਨਿਬੜ ਲੈਣ, ਫਿਰ ਤੁਸੀਂ ਨਿਮੇੜ ਦਿਓ। ਫਿਰ ਜਿਹੜੇ ਪੈਸੇ ਇਹਨਾਂ ਦੇ 1,80,000 ਕਹਿ ਰਹੇ ਨੇ, ਤੁਸੀਂ ਉਹ ਨਿਮੇੜ ਦਿਓ, ਤੁਸੀਂ ਦਵਾ ਦਿਓ। ਨਹੀਂ ਜਿਹੜੀ ਬਣਦੀ ਕਾਰਵਾਈ ਜਾਂਚ ਕਰੋ, ਡੂੰਘਾਈ ਤੱਕਰ ਜਾਂਚ ਦਾ ਆਪਾਂ ਨੇ ਜਾਣਾ ਨਹੀਂ। ਫੋਨ ਦਾ ਚਲੋ ਜੀ ਉੱਥੇ ਚੁੱਪ ਕਰ ਦਿਓ, ਬਿਆਨ ਲੈ ਕੇ ਦਫ਼ਤਰ ਦਾਖਲ ਕਰ ਦਿਓ ਦਰਖਾਸਤਾਂ, ਫਿਰ ਜਾਣ ਭੌਂਕਦੇ। ਇਹ ਗਰੀਬ ਜਨਤਾ ਵੀਰੇ, ਗਰੀਬ ਜਨਤਾ ਦਾ ਬਹੁਤ ਬੁਰਾ ਹਾਲ ਆ। ਮੈਂ ਖੁਦ ਆਪ ਦੇਖਿਆ ਹੋਇਆ, ਖਾਸ ਕਰਕੇ ਸਾਡੇ ਮਜ਼ਦੂਰਾਂ ਦੇ ਘਰਾਂ ਦੇ ਵਿੱਚ। ਮੈਨੂੰ ਵੀ ਸਾਡੇ ਮਜ਼ਦੂਰ ਕਹਿੰਦੇ ਰਹਿੰਦੇ ਨੇ ਵੀ ਹਰਪ੍ਰੀਤ ਇਸ ਤਰ੍ਹਾਂ ਪੱਖਪਾਤ। ਮੈਂ ਜਮਾਤੀ ਲੜਾਈ ਲੜਦੀ ਆ, ਮੇਰੇ ਕੋਲ ਸਾਰੇ ਕੈਟਾਗਰੀ ਦੇ ਸਮਾਜ ਦੇ ਆਉਂਦੇ ਨੇ ਲੋਕ। ਮੈਂ ਜਮਾਤੀ ਹੀ ਲੜਾਈ ਲੜਦੀ ਰਹੂੰਗੀ, ਜਿੱਥੇ ਸੱਚਾਈ ਆ ਉੱਥੇ ਸੱਚ ਕਹੂੰਗੀ, ਜਿੱਥੇ ਝੂਠ ਆ ਉੱਥੇ ਝੂਠ ਕਹੂੰਗੀ, ਠੋਕ ਕੇ ਕਹੂੰਗੀ, ਨੰਗੇ ਚਿੱਟੇ ਹੋ ਕੇ ਸਪੋਰਟ ਕਰ ਰਹੇ ਹਾਂ ਤੇ ਕਰਦੇ ਰਵਾਂਗੇ।
ਜੀ ਤਾਂ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਭੈਣ ਹੋਣਾ ਨੇ ਦੱਸਿਆ, ਭੈਣ ਹੋਰੀ ਕਹਿੰਦੇ ਨੇ ਵੀ ਜਿਹੜੇ ਇਹ ਮਾਤਾ ਹੋਰੀ ਨੇ, ਇਹਨਾਂ ਦੇ ਨਾਲ ਕਿਸੇ ਵਿਅਕਤੀ ਦੇ ਵੱਲੋਂ ਪਹਿਲਾਂ ਤਾਂ ਉਹਨਾਂ ਦੀ ਸਪੋਰਟ ਕੀਤੀ ਜਾਂਦੀ ਹੈ, ਉਹਨਾਂ ਦੇ ਹੱਕ 'ਚ ਧਰਨਾ ਲਗਾਇਆ ਜਾਂਦਾ, ਪਰ ਧਰਨੇ ਤੋਂ ਬਾਅਦ ਕਿਤੇ ਨਾ ਕਿਤੇ ਜਿਹੜਾ ਮੁਆਵਜ਼ਾ ਸਰਕਾਰ ਦੇ ਵੱਲੋਂ ਦਿੱਤਾ ਜਾਂਦਾ ਜਾਂ ਫਿਰ ਉਹਨਾਂ ਨੂੰ ਕਿਸੇ ਤਰ੍ਹਾਂ ਕੋਈ ਉਹਨਾਂ ਦੇ ਪੁੱਤਰ ਦੀ ਡੈਥ ਦੇ ਉੱਤੇ ਮੁਆਵਜ਼ੇ ਦੇ ਰੂਪ 'ਚ ਪੈਸੇ ਮਿਲਦੇ ਨੇ, ਮਾਲੀ ਮਦਦ ਮਿਲਦੀ ਆ, ਤਾਂ ਉਹ ਵੀ ਕਿਸੇ ਸਮਾਜ ਸੇਵੀ ਦੇ ਵੱਲੋਂ, ਕਿਸੇ ਕਾਮਰੇਡ ਦੇ ਵੱਲੋਂ ਹੱਕ ਸਮਝ ਕੇ ਲੈ ਲਏ ਜਾਂਦੇ ਨੇ ਕਿ ਹਾਂ ਅਸੀਂ ਧਰਨੇ ਦੇ ਵਿੱਚ ਬੈਠੇ ਹਾਂ, ਅਸੀਂ ਸੱਚ ਕੀਤਾ।
ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਜਿਸ ਤਰ੍ਹਾਂ ਗੱਲ ਕੀਤੀ ਕਿ ਇੱਕ ਪਰਿਵਾਰ ਦੇ ਵਿੱਚ ਕਿਵੇਂ ਬਾਹਰਲੇ ਲੋਕ ਐਂਟਰ ਹੁੰਦੇ ਨੇ ਤੇ ਕਿਵੇਂ ਉਹਨਾਂ ਦੇ ਦੁਆਰਾ ਪਾੜੋ ਤੇ ਰਾਜ ਕਰੋ ਦੀ ਨੀਤੀ ਅਪਣਾ ਕੇ ਮਾਂ ਪਿਓ ਦੇ ਨਾਲੋਂ ਉਹਨਾਂ ਦੇ ਪੁੱਤਰਾਂ ਨੂੰ ਅਲੱਗ ਕਰ ਲਿਆ ਜਾਂਦਾ ਹੈ। ਪੁੱਤ ਹੀ ਆਪਣੇ ਮਾਂ ਪਿਓ ਦੀ ਕੁੱਟਮਾਰ ਕਰਦੇ ਨੇ। ਇੱਕ ਭਾਈ ਦੀ ਮੌਤ ਹੋ ਜਾਂਦੀ ਹੈ ਜਿਹਦਾ ਮੁਆਵਜ਼ਾ ਮਿਲਿਆ ਹੁੰਦਾ 7 ਲੱਖ ਦੇ ਕਰੀਬ ਇਹ ਰਕਮ ਆਈ ਸੀ, ਪਰ ਲੋਕਾਂ ਨੇ ਉਹ ਪੈਸਾ ਜਿਹੜਾ ਇਹ ਲੈਣ ਵਾਸਤੇ, ਉਹ ਪੈਸਾ ਲੈਣ ਵਾਸਤੇ ਪਰਿਵਾਰ ਦੇ ਵਿੱਚ ਹੀ ਫੁੱਟ ਪਾਈ। ਕੈਮਰਾਮੈਨ ਕਿੰਦੇ ਦੇ ਨਾਲ ਮੈਂ ਗਗਨ ਸੰਧੂ, ਸੁਨਾਮ।
ਤਾਂ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਜਿਹੜੀਆਂ ਕਾਮਰੇਡਾਂ ਦੀਆਂ ਜਾਂ